ਜਿਵੇਂ ਮੈਂ ਸ਼ੁਰੂ ਦੇ ਵਿੱਚ ਜਦੋਂ ਰਾਜਪਾਲ ਭਾਜੀ ਉਹਨਾਂ ਦਾ ਤਾਰਫ ਕਰਾਇਆ ਤੁਹਾਡੇ ਨਾਲ, ਤੁਹਾਨੂੰ ਦੱਸਿਆ ਕਿ ਕਿਉਂਕਿ ਮੈਨੂੰ ਨਾ ਦਸ ਸਾਲ ਹੋ ਗਏ ਦੋ ਹਜ਼ਾਰ ਚੌਦਾਂ ਤੋਂ ਇਹਨਾਂ ਨੂੰ ਸੁਣਦੇ ਆ। ਅੱਛਾ, ਕਈ ਵਾਰੀ ਨਹੀਂ ਵੀ ਸੁਣੀਦਾ, ਤੇ ਥੋੜੇ ਦਿਨ ਪਹਿਲਾਂ ਇਹ ਪੰਜਾਬ ਤੋਂ ਬਾਹਰ ਸੀ, ਸ਼ਾਇਦ ਉੱਤਰਾਖੰਡ ਸੀਗੇ, ਤੇ ਮੇਰੇ ਫੇਸਬੁੱਕ ਦੇ ਫਰੈਂਡ ਵੀ ਨੇ। ਮੈਂ ਇਹਨਾਂ ਨੂੰ ਅਕਸਰ ਹੀ ਜੋ ਐਕਟੀਵਿਟੀਜ਼ ਇਹ ਕਰਦੇ ਰਹਿੰਦੇ ਨੇ, ਮੈਂ ਦੇਖਦਾ ਰਹਿੰਦਾ, ਜੇ ਕਿਤੇ ਬਾਹਰ ਨੇ, ਪੰਜਾਬ ਤੋਂ ਬਾਹਰ ਨੇ ਕਿਤੇ ਵੀ, ਜਦੋਂ ਟਾਈਮ ਲੱਗਦਾ, ਕਿਉਂਕਿ ਇੱਕ ਇੰਟਰਸਟ ਹੁੰਦਾ ਤੁਹਾਡੇ ਵਿੱਚ। ਜਦੋਂ ਕਦੇ ਵੀ ਇਹ ਆਉਂਦੇ ਨੇ ਤੁਹਾਡੇ ਨਾਲ ਸ਼ਾਬਦਿਕ ਸਾਂਝ ਪਾਉਣ ਦੇ ਲਈ, ਵਿਚਾਰਾਂ ਦੀ ਸਾਂਝ ਪਾਉਣ ਦੇ ਲਈ। ਇੱਕ ਗੱਲ ਦੱਸਿਓ, ਸਾਰਾ ਜਿਹੜਾ ਆਪਣਾ ਅੱਜ ਦਾ ਸੈਮੀਨਾਰ ਸੀ ਉਹ ਖਤਮ ਹੋਇਆ, ਇਹ ਦੱਸੋ ਵੀ ਕੁਝ ਮਨ ਦੇ ਵਿੱਚ ਚੇਂਜ ਲੱਗਿਆ? ਜਦੋਂ ਆਪਾਂ ਸੈਮੀਨਾਰ ਲਾਉਣ ਆਏ ਸੀ, ਜਿਵੇਂ ਦੇ ਹੋਣਿਆ ਅੰਦਰੋਂ ਮਨ ਉਵੇਂ ਦਾ ਸੀ? ਇੰਜ ਲੱਗ ਰਿਹਾ ਨਾ ਆਪਾਂ ਕਿਉਂ ਪਾਠ ਨਹੀਂ ਕਰਦੇ, ਮਹਿਸੂਸ ਹੋ ਰਿਹਾ? ਇੰਜ ਲੱਗ ਰਿਹਾ ਨਾ ਆਪਾਂ ਵੱਡਿਆਂ ਦਾ ਸਤਿਕਾਰ ਨਹੀਂ ਕਰਦੇ? ਇੰਜ ਲੱਗ ਰਿਹਾ ਨਾ ਜੋ ਆਪਾਂ ਹੋਣਾ ਚਾਹੀਦੇ ਉਹ ਨਹੀਂ ਆ? ਤੁਹਾਨੂੰ ਫੀਲ ਹੋ ਰਿਹਾ? ਮਨ ਦੇ ਵਿੱਚ ਕੁਝ ਕਮੀ ਕਮੀ ਲੱਗ ਰਹੀ? ਸਾਨੂੰ ਵੀ ਲੱਗ ਰਹੀ ਹੈ। ਮਤਲਬ ਇਹੀ ਇਹੀ ਇੱਕ ਗੱਲ ਹੁੰਦੀ ਹੈ ਇੱਕ ਵਧੀਆ ਸਪੀਕਰ ਦੀ ਕਿ ਉਹ ਆਪਣੇ ਨਾਲ ਤੁਹਾਨੂੰ ਜੋੜ ਲੈਣ। ਇੱਕ ਹੁੰਦਾ ਵਿਦਿਆਰਥੀਆਂ ਨੂੰ ਅਸੀਂ ਇੱਥੇ ਖੜੇ ਬੋਲਦੇ ਆ, ਉੱਥੇ ਅੱਧੇ ਵਿਦਿਆਰਥੀ ਪਿੱਛੇ ਸੌਂ ਜਾਂਦੇ ਨੇ, ਕੀ ਬੋਲਿਆ ਉਹਨਾਂ ਨੂੰ ਕੁਝ ਨਹੀਂ ਪਤਾ। ਜਿਹੜੇ ਅੱਗੇ ਨੇ ਉਹਨਾਂ ਦੇ ਸਿਰ ਉੱਪਰੋਂ ਲੰਘ ਰਿਹਾ, ਜਿਹੜੇ ਪਿੱਛੇ ਨੇ ਉਹ ਸੁੱਤੇ ਹੋਏ ਨੇ। ਠੀਕ ਹੈ। ਰਾਜਪਾਲ ਭਾਜੀ ਦੇ ਸੈਮੀਨਾਰ ਨੂੰ ਮੈਂ ਜਦ ਵੀ ਸੁਣਿਆ, ਇੱਕ ਵਾਰ ਤੁਸੀਂ ਜਿੰਨੇ ਜਾਣੇ ਬੈਠੇ ਆਪਣੇ ਆਪਣੇ ਮਨ ਤੋਂ ਪੁੱਛ ਕੇ ਦੱਸਿਓ, ਮਨ ਝੰਜੋੜਦਾ ਨਾ, ਅੰਦਰ ਕੁਝ ਹੋ ਰਿਹਾ, ਲੱਗ ਰਿਹਾ ਕੋਈ ਸਾਡੇ ਕੋਲੇ ਕਮੀ ਹੈ, ਲੱਗ ਰਿਹਾ Sehaj Paath ਕਰਾਂਗੇ। ਜਿਵੇਂ ਸਰ ਨੇ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਦੀ ਗੱਲ ਕੀਤੀ, ਜਿੰਨਾ ਜਿੰਨਾ ਸ਼ਖਸੀਅਤਾਂ ਦੀ ਗੱਲ ਕੀਤੀ, Sehaj Paath ਨੇ ਜਿਨ੍ਹਾਂ ਨੂੰ ਬਦਲਿਆ, ਲੱਗਦਾ ਨਾ ਅਸੀਂ ਵੀ ਉਹ ਬਣ ਸਕਦੇ ਹਾਂ, ਮਹਿਸੂਸ ਹੋ ਰਿਹਾ? ਹੁਣ ਕੋਈ ਅਜਿਹਾ ਤੇ ਨਹੀਂ ਹੈ ਜਿਹੜਾ ਕਹਿੰਦਾ ਹੈ ਵੀ ਮੈਂ ਇਹ ਕਰਕੇ Sehaj Paath ਨਹੀਂ ਕਰਨਾ, ਇਹਨਾਂ ਨੇ ਮਜ਼ਾਕ ਉਡਾਉਣਾ ਮੇਰਾ? ਕੋਈ ਹੈ ਇਵੇਂ ਦਾ? ਹਰੇਕ ਦਾ ਦਿਲ ਕਰ ਰਿਹਾ, ਹਰ ਕੋਈ ਪ੍ਰੋਫੈਸਰ ਸਾਹਿਬ ਸਿੰਘ ਬਣਨਾ ਚਾਹੁੰਦਾ ਹੈ, ਤਾਂ ਹੀ ਇੱਥੇ ਆਏ ਆ। ਉਹਦਾ ਇੱਕ ਹੀ ਰਸਤਾ ਹੈ, ਗੁਰਬਾਣੀ। ਆਪਾਂ ਉਹਦੇ ਨਾਲ ਜੁੜੀਏ। ਆਪਾਂ ਮੋਰਲ ਵੈਲਿਊਜ਼, ਕਦਰਾਂ ਕੀਮਤਾਂ, ਸਾਡੇ ਧਰਮ ਨੇ ਸਾਡੇ ਸਿੱਖ ਫਲਸਫੇ ਦੇ ਵਿੱਚ ਬਹੁਤ ਸਾਰੀਆਂ ਵਡਮੁੱਲੀਆਂ ਕਦਰਾਂ ਕੀਮਤਾਂ ਨੇ, ਜਿਹਦੇ ਨਾਲੋਂ ਆਪਾਂ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਮੋਬਾਈਲ, ਠੀਕ ਹੈ, ਸਾਡੀ ਡੇਲੀ ਜਿਹੜੀ ਜੀਵਨ ਜਾਂਚ ਹੈ, ਮਾਂ-ਬਾਪ ਬੱਚਿਆਂ ਨਾਲੋਂ ਵਿਛੜੇ ਹੋਏ ਨੇ, ਵਿਛੜੇ ਮਾਂ-ਬਾਪ ਜਿਹੜੇ ਬੱਚਿਆਂ ਨਾਲੋਂ ਵੱਖ ਨੇ, ਬੱਚੇ ਮਾਂ-ਬਾਪ ਨਾਲੋਂ ਵੱਖ ਨੇ, ਅਧਿਆਪਕ ਵਿਦਿਆਰਥੀ ਨਾਲੋਂ ਵੱਖ ਹੈ, ਜਿਹੜਾ ਵਿਦਿਆਰਥੀ ਹੈ ਉਹ ਅਧਿਆਪਕ ਨਾਲੋਂ ਵੱਖ ਹੈ। ਇਹਨਾਂ ਚੋਂ ਅਸੀਂ ਕੋਈ ਵੀ ਇੱਕ ਦੂਜੇ ਦਾ ਸਤਿਕਾਰ ਨਹੀਂ ਕਰ ਰਹੇ। ਵਿਦਿਆਰਥੀ ਅਧਿਆਪਕ ਦਾ ਨਹੀਂ ਕਰ ਰਿਹਾ, ਉਹ ਕਹਿੰਦਾ ਤਨਖਾਹ ਲੈਣ ਲਈ ਆ ਰਿਹਾ, ਠੀਕ ਹੈ। ਅਧਿਆਪਕ ਕਹਿੰਦਾ ਕੋਈ ਮਸਲਾ ਨਹੀਂ, ਮੈਂ ਤਾਂ ਕਲਾਸ 'ਚ ਬੋਲਣਾ ਸੀ, ਮੈਂ ਬੋਲਤਾ, ਪੜ੍ਹੇ ਨਾ ਪੜ੍ਹੇ। ਸੋ ਇਹੀ ਕਾਰਨ ਹੈ ਜਿਹੜਾ ਸਾਡਾ, ਅਸੀਂ ਅਗਰ ਆਪਣੇ ਸਿੱਖ ਫਲਸਫੇ ਦੀ ਗੱਲ ਕਰੀਏ, ਜਿੰਨਾ ਸ਼ਖਸੀਅਤਾਂ ਦੀ ਅਸੀਂ ਗੱਲ ਕਰ ਰਹੇ ਹਾਂ, ਠੀਕ ਹੈ, ਬਾਬਾ ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਮਾਈ ਭਾਗੋ, ਠੀਕ ਹੈ, ਉਹਨਾਂ ਦੇ ਇੱਕ ਕਿਰਦਾਰ ਨੇ ਤੇ ਸਾਡਾ ਜਿਹੜਾ ਕਿਰਦਾਰ ਹੈ ਸਾਡੇ ਫਲਸਫੇ ਨਾਲੋਂ ਅੱਜ ਬਿਲਕੁਲ ਟੁੱਟਦਾ ਜਾ ਰਿਹਾ, ਗਿਰਾਵਟ ਜਾ। ਤਾਂ ਕਰਕੇ ਜਦੋਂ ਕੋਈ ਵੀ ਅਜਿਹਾ ਅਜਿਹੀ ਸ਼ਖਸੀਅਤ ਸਾਡੇ ਨਾਲ ਉਹ ਗੱਲਾਂ ਕਰਦੀ ਹੈ ਨਾ, ਤੁਸੀਂ ਇਹ ਸੋਚੋ ਜੇ ਗੱਲਾਂ ਆਪਣੇ ਨਾਲ ਰੋਜ਼ ਹੋਣ, ਆਪਣਾ ਜੀਵਨ ਬਦਲੇ ਕਿ ਨਾ ਬਦਲੇ? ਤੇ ਆਪਾਂ ਉਹ ਗੱਲਾਂ ਤਾਂ ਹੀ ਕਰ ਸਕਦੇ ਹਾਂ ਜੇ ਗੁਰਬਾਣੀ ਨਾਲ ਜੁੜਾਂਗੇ। ਬੜਾ ਸੋਹਣਾ ਉਪਰਾਲਾ ਹੈ ਇਹਨਾਂ ਦਾ Sehaj Paath ਨੂੰ ਸ਼ੁਰੂ ਕਰਨ ਦਾ। ਮੈਂ ਇਹ ਕਹਿੰਦਾ ਕਿ ਸਾਨੂੰ, ਅਸੀਂ ਟੀਚਰ ਸਾਹਿਬਾਨਾਂ ਨੂੰ ਵੀ ਉਤਸ਼ਾਹਿਤ ਕਰਾਂਗੇ ਵੀ ਉਹ ਵੀ ਸ਼ੁਰੂ ਕਰਨ, ਇਕੱਲੇ ਵਿਦਿਆਰਥੀ ਕਿਉਂ, ਆਪਾਂ ਸਾਰੇ ਹੀ ਕਰਾਂਗੇ। ਅੱਛਾ, ਜਿਵੇਂ ਇਹਨਾਂ ਨੇ ਕਿਹਾ ਵੀ ਆਪਾਂ ਗੁਰੂ ਰਾਮਦਾਸ ਜੀ ਦੇ, ਆਪਾਂ ਉਹਨਾਂ ਨੂੰ ਲੈ ਕੇ, ਗੁਰੂ ਤੇਗ ਬਹਾਦਰ ਜੀ ਨੂੰ ਲੈ ਕੇ, ਮੈਂ ਕਹਿੰਦਾ ਆਪਾਂ ਸਾਰੇ ਰਲ ਕੇ ਮਨਾਵਾਂਗੇ। ਅੱਛਾ, ਸਾਰੇ ਜਾਣੇ ਕੋਈ ਦੋ ਵਾਰੀ ਆਪਣਾ Sehaj Paath ਜਿਹੜਾ ਉਹਨੂੰ ਸੰਪੂਰਨ ਕਰੇ, ਕੋਈ ਤਿੰਨ ਵਾਰੀ ਕਰੇ, ਇੱਕ ਵਾਰੀ ਤਾਂ ਕਰੋ, ਹਨਾ। ਅੱਛਾ, ਕਿਉਂ ਨਹੀਂ? ਇਹ ਗੱਲ ਮੈਂ ਭਾਜੀ ਦੇ ਆਉਣ ਤੋਂ ਪਹਿਲਾਂ ਵੀ ਤੁਹਾਡੇ ਨਾਲ ਕੀਤੀ ਸੀ, ਅਸੀਂ ਡੇਲੀ ਗਿਰਾਵਟ ਵੱਲ ਕਿਉਂ ਜਾ ਰਹੇ ਹਾਂ? ਕਿਉਂਕਿ ਅਸੀਂ ਉਧਰੋਂ ਟੁੱਟਦੇ ਜਾ ਰਹੇ ਤੇ ਜਿਉਂ-ਜਿਉਂ ਉਧਰੋਂ ਟੁੱਟਦੇ ਜਾ ਰਹੇ, ਅਸੀਂ ਠਾਹ ਨੂੰ ਤੁਰੇ ਜਾ ਰਹੇ, ਸਾਡਾ ਪਤਨ ਹੋ ਰਿਹਾ, ਅਸੀਂ ਅੱਗੇ ਨਹੀਂ ਵਧ ਰਹੇ। ਤੁਸੀਂ ਮੇਰੀ ਗੱਲ ਸੁਣਿਓ, ਭਾਜੀ ਦੀ ਲਾਸਟ ਗੱਲ ਸੀ, ਪਦਾਰਥ ਵਿਕਾਸ ਕਰ ਰਿਹਾ ਮਨੁੱਖ ਨੇ, ਠੀਕ। ਮੋਬਾਈਲ ਤਾਂ ਆ ਰਿਹਾ, ਡੇਲੀ ਮੋਬਾਈਲ ਅਪਗ੍ਰੇਡ ਹੋ ਕੇ ਆ ਰਿਹਾ, ਚੌਦਾਂ, ਪੰਦਰਾਂ ਪ੍ਰੋ, ਪ੍ਰੋ ਮੈਕਸ, ਠੀਕ ਹੈ, ਤੁਸੀਂ ਡੇਲੀ ਡਾਊਨ ਜਾ ਰਹੇ ਹੋ। ਕਾਰਨ ਅਸੀਂ ਗੁਰਬਾਣੀ ਦੇ ਨਾਲੋਂ, ਪਾਠ ਦੇ ਨਾਲੋਂ, ਮੋਰਲ ਵੈਲਿਊਜ਼ ਦੇ ਨਾਲੋਂ, ਆਪਣੇ ਸਿੱਖ ਫਲਸਫੇ, ਸਾਡਾ ਕਿਰਦਾਰ ਬੜਾ ਉੱਚਾ ਸੀਗਾ। ਜੇ ਅਸੀਂ ਸਾਡੇ ਸਿੱਖ ਧਰਮ ਦੀ ਗੱਲ ਕਰੀਏ, ਬੜੀਆਂ ਵੱਡੀਆਂ ਵੱਡੀਆਂ ਪ੍ਰਿੰਸੀਪਲ ਸਾਹਿਬ ਸਿੰਘ ਦੀ ਗੱਲ ਕਰ ਰਹੇ ਨੇ ਸਰ, ਉਹਨਾਂ ਨੇ ਕਰੀ। ਦੇਖੋ, ਉਹਨਾਂ ਦੇ ਪਰਿਵਾਰ ਦੇ ਵਿੱਚ, ਉਹਨਾਂ ਦੀ ਗੱਲ ਨਹੀਂ ਕਰ ਰਿਹਾ ਮੈਂ ਕਿ ਉਹ ਗੁਰਬਾਣੀ ਦੇ, ਉਹਨਾਂ ਦੇ ਉਹਨਾਂ ਦੇ ਗੁਰਬਾਣੀ ਦੇ ਲੜ ਲੱਗਣ ਨਾਲ ਉਹਨਾਂ ਦੇ ਪਰਿਵਾਰ 'ਚ ਕੋਈ ਵੀ ਨਹੀਂ ਰਿਹਾ, ਸਾਰੇ ਹੀ ਤਰ ਗਏ, ਸਾਰੇ ਹੀ ਵੱਡੀਆਂ ਜਗ੍ਹਾ ਤੇ ਨੇ। ਕਿਉਂ? ਹੁਣ ਜਦੋਂ ਅਸੀਂ ਡਾਕਟਰ ਦਲਜੀਤ ਸਿੰਘ ਦੀ ਗੱਲ ਕਰਦੇ ਆ ਨਾ, ਤੇ ਅੰਮ੍ਰਿਤਸਰ ਦੇ ਵਿੱਚ ਕੀ ਪੰਜਾਬ ਦੇ ਵਿੱਚ ਆਈ ਸਪੈਸ਼ਲਿਸਟ ਉਹਨਾਂ ਵਰਗਾ ਨਹੀਂ ਸੀ ਕਦੇ, ਠੀਕ ਹੈ। ਸਰ ਉਹਨਾਂ ਨੇ ਵਾਈਸ ਚਾਂਸਲਰ ਰਹੇ ਨੇ ਸਾਡੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ, ਜੈਰੂਪ ਜੀ। ਮੈਂ ਉਹਨਾਂ ਦੇ ਸਮੇਂ ਦੌਰਾਨ ਯੂਨੀਵਰਸਿਟੀ ਪੜ੍ਹਦਾ ਸੀਗਾ, ਉਹਨਾਂ ਵਰਗਾ ਐਡਮਿਨਿਸਟ੍ਰੇਟਰ ਸਾਰੀ ਯੂਨੀਵਰਸਿਟੀ 'ਚ ਨਹੀਂ ਕਦੀ ਵੇਖਿਆ ਮੈਂ, ਇੰਨੇ ਵਧੀਆ। ਅੱਛਾ, ਫਿਰ ਵਰਲਡ ਲੈਵਲ ਦੇ ਸਾਇੰਟਿਸਟ, ਵਰਲਡ ਲੈਵਲ ਦੇ ਸਾਇੰਟਿਸਟ ਵੀ ਰਹੇ ਨੇ ਉਹ। ਅੱਛਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਰਹੇ ਨੇ। ਅਸੀਂ ਕੀ ਸੋਚਦੇ ਹਾਂ, ਪੜ੍ਹਦੇ ਅਸੀਂ ਨਹੀਂ, ਪੜ੍ਹਨ ਨੂੰ ਬਹੁਤ ਜ਼ਿਆਦਾ। ਅੱਛਾ, ਅਸੀਂ ਇਹ ਤਾਂ ਹੈ ਨਹੀਂ ਵੀ ਚੌਵੀ ਘੰਟੇ ਪੜ੍ਹਦੇ ਰਹਿੰਦੇ, ਸਾਡੇ ਕੋਲ ਪਾਠ ਦੇ ਲਈ ਸਮਾਂ ਨਹੀਂ। ਕਿੰਨੇ ਸਮਾਂ ਮੰਗਿਆ ਤੁਹਾਡੇ ਤੋਂ? ਦਸ ਤੋਂ ਬਾਰਾਂ ਮਿੰਟ, ਦਸ ਤੋਂ। ਜਿਹੜੇ ਬੱਚੇ ਸਕੂਲ ਵੈਨ ਚ ਆਉਂਦੇ, ਵੈਨ ਚ ਬੈਠੇ ਵੀ ਪਾਠ ਕਰ ਸਕਦੇ।
ਅੱਛਾ, ਪੜ੍ਹ ਕੇ ਹਟੇ ਆ, ਸਵੇਰੇ ਉੱਠੀਏ ਚਾਰ ਵਜੇ, ਸਾਢੇ ਚਾਰ ਵਜੇ, ਪੰਜ ਵਜੇ ਪੜ੍ਹ ਕੇ ਖਤਮ ਹੋਏ, ਠੀਕ ਹੈ। ਅਸੀਂ ਦਸ ਮਿੰਟ ਗੁਰਬਾਣੀ ਨੂੰ, ਅੱਛਾ ਅਸੀਂ ਪੜ੍ਹਨਾ ਹੀ ਫਿਰ ਸ਼ੁਰੂ ਕਰੀਏ, ਪਹਿਲਾਂ ਦਸ ਮਿੰਟ ਜਪਜੀ ਸਾਹਿਬ ਦਾ ਪਾਠ ਕਰ ਲਈਏ, ਅਸੀਂ ਚੌਪਾਈ ਸਾਹਿਬ ਦਾ ਪਾਠ ਕਰ ਲਈਏ, ਠੀਕ ਹੈ। ਸਾਡੇ ਸਿੱਖ ਧਰਮ ਦੇ ਵਿੱਚ ਅਜਿਹੀਆਂ ਸ਼ਖਸੀਅਤਾਂ ਵੀ ਮਿਲਦੀਆਂ ਜਿਹੜੀ ਦਿਨ 'ਚ ਸੌ ਸੌ ਚੌਪਾਈ ਸਾਹਿਬ ਦਾ ਪਾਠ ਕਰਦੀਆਂ। ਅਸੀਂ ਇੱਕ ਦੀ ਗੱਲ ਕਰ ਰਹੇ ਹਾਂ, ਅਜਿਹੇ ਵੀ ਨੇ ਜਿਹੜੇ ਇੱਕ ਦਿਨ 'ਚ ਸੌ ਸੌ ਚੌਪਾਈ ਸਾਹਿਬ ਦਾ ਪਾਠ ਕਰਦੇ ਨੇ। ਸੋ ਲੋੜ ਹੈ। ਅੱਛਾ, ਜਿਹੜੀ ਅੱਜ ਅੰਦਰ ਕਮੀ ਜੀ ਮਹਿਸੂਸ, ਇਸ ਚੀਜ਼ ਨੂੰ ਨਾ ਦੇਖੋ, ਕੋਈ ਵੀ ਸ਼ਖਸੀਅਤ ਜਦੋਂ ਅਜਿਹੀ ਮਿਲਦੀ ਹੈ, ਆਪਣੇ ਅੰਦਰ ਇੱਕ ਚਿਣਗ ਜਾਗਦੀ ਹੈ, ਇੱਕ ਅੰਦਰ ਸੱਟ ਜੀ ਵੱਜਦੀ ਹੈ। ਤੁਸੀਂ ਵੇਖਿਓ ਫਿਜ਼ੀਕਲੀ ਸੱਟ ਮਹਿਸੂਸ ਹੋਈ ਹੈ ਜਾਂ ਨਹੀਂ, ਮਾਨਸਿਕ ਹੋ ਰਹੀ ਹੈ, ਸਾਡੇ 'ਚ ਕੋਈ ਕਮੀ ਹੈ, ਸਾਡੇ 'ਚ ਕੋਈ ਚੀਜ਼ ਘੱਟ ਹੈ। ਸੋ ਅੱਜ ਜੇ ਉਹ ਚਿਣਗ ਲੱਗੀ ਹੈ, ਉਹਨੂੰ ਚਿਣਗ ਨੂੰ ਇਹ ਨਹੀਂ ਹੈ ਇੱਥੋਂ ਘਰੇ ਗਏ ਤਾਂ ਬਸ ਚਿਣਗ ਖਤਮ ਹੋ ਗਈ, ਨਹੀਂ, ਇੱਥੇ ਨਹੀਂ ਛੱਡ ਕੇ ਜਾਣੀ, ਨਾਲ ਲੈ ਕੇ ਜਾਣੀ। ਬੰਦਾ ਹਮੇਸ਼ਾ ਜਦੋਂ ਅੰਦਰ ਇੱਕ ਵਾਰੀ ਸੱਟ ਵੱਜਦੀ ਆ, ਉਹਦੇ ਸੁਧਰਨ ਦਾ, ਉਹਦਾ ਸਹੀ ਰਸਤੇ ਤੇ ਪੈਣ ਦਾ ਉਹੀ ਸਮਾਂ ਹੁੰਦਾ। ਸੋ ਅੱਜ ਤੋਂ ਆਓ ਆਪਾਂ ਸਾਰੇ ਰਲ ਕੇ ਪ੍ਰਣ ਕਰੀਏ ਬਈ ਅੱਜ ਕੋਈ ਸੈਮੀਨਾਰ ਨਹੀਂ ਸੀਗਾ, ਸਾਨੂੰ ਕੋਈ ਲੈਕਚਰ ਨਹੀਂ ਹੋਇਆ, ਸਾਨੂੰ ਸਿਰਫ ਇਹ ਦੱਸਿਆ ਗਿਆ ਅਸੀਂ ਕੀ ਆ ਤੇ ਅਸੀਂ ਆਪਣੇ ਮੂਲ ਨਾਲੋਂ ਕਿਵੇਂ ਟੁੱਟੇ ਹੋਏ ਆ ਤੇ ਅਸੀਂ ਜੁੜਨਾ ਕਿਵੇਂ ਆ, ਤੇ ਜੋੜਨ ਦੇ ਲਈ ਸਾਡੇ ਕੋਲ ਕੁਝ ਨਹੀਂ। ਬਹੁਤ ਵਧੀਆ ਸਾਧਨ ਹੈ Sehaj Paath. ਅਸੀਂ ਸ਼ੁਰੂ ਕਰੀਏ ਦਿਨ ਦੇ ਵਿੱਚ ਚੌਵੀ ਘੰਟੇ ਨੇ ਦਸ ਮਿੰਟ ਅਸੀਂ ਆਪਣੇ ਲਈ ਜ਼ਰੂਰ Sehaj Paath ਕਰਨ ਦੇ ਨਾਲ ਤੁਸੀਂ ਜੇ ਇਹ ਸੋਚਦੇ ਹੋ ਨਾ ਸ਼ਾਇਦ ਕਿਸੇ ਦੂਜੇ ਨੂੰ ਉਹਦਾ ਲਾਭ ਹੋਣਾ, ਨਹੀਂ, ਤੁਹਾਨੂੰ ਹੋਣਾ, ਤੁਹਾਡੇ ਲਈ ਨੇ ਉਹ। ਸੋ ਆਪਣੇ ਜੀਵਨ ਨੂੰ ਵਧੀਆ ਬਣਾਉਣ ਲਈ ਜ਼ਰੂਰ ਦਸ ਮਿੰਟ ਕੱਢੀਏ। ਮੈਂ ਆਸ ਕਰਦਾ ਕਿ ਜੇ ਅਸੀਂ ਸੌ ਜਣਾ ਬੈਠੇ ਆ ਨਾ, ਸਾਡਾ ਤਾਂ ਵੀ ਸੰਪੂਰਨ ਹੈ ਜੇਕਰ ਦਸ ਜਣੇ ਅੱਜ ਆਪਣਾ ਮਨ ਬਦਲ ਲੈਂਦੇ ਨੇ।
ਸਾਰੇ ਕਰੋਗੇ ਕਰੋਗੇ?
ਅਸੀਂ ਪਰ ਸੌ ਦਾ ਸੌ ਚੇਂਜ ਹੋਵਾਂਗੇ, ਆਪਣੇ ਆਪ ਨੂੰ ਬਦਲਾਂਗੇ। ਅੱਛਾ, ਸੱਚੀ ਗੱਲ ਹੈ ਨਾ, ਮਨ ਮਨ ਕਿਸੇ ਗੱਲੋਂ ਅੱਜ ਇੰਜ ਲੱਗ ਰਿਹਾ ਨਾ ਉਦਾਸ ਜਿਹਾ, ਕੋਈ ਕਮੀ ਜੀ ਮਹਿਸੂਸ ਹੋ ਰਹੀ, ਇੰਜ ਲੱਗ ਰਿਹਾ ਨਾ ਸਾਡੇ ਕੋਲੇ ਕੁਝ ਨਹੀਂ ਹੈ ਜੋ ਹੋਣਾ ਚਾਹੀਦਾ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਰਾਜਪਾਲ ਭਾਜੀ ਹੋਣਾ ਦਾ। ਅੱਛਾ, ਇੱਕ ਬੇਨਤੀ ਹੈ ਵੀ ਸਾਲ 'ਚ ਇੱਕ ਦਿਨ ਨਾ ਸਾਡੇ ਲਈ ਰੱਖਿਆ ਕਰੋ, ਕਿਉਂਕਿ ਚਿਣਗ ਜਾਗਦੀ ਰਵੇ ਤੇ ਚੰਗਾ ਹੈ।
ਦੱਸੋ ਜੀ, ਆਵਾਂ ਫਿਰ।
ਭੁੱਲ ਜਾਓਗੇ, ਕੱਖਾਂ ਵਾਂਗੂ ਰੁੱਲ ਜਾਓਗੇ। ਉੱਪਰ ਕਰੋ। ਇਹ ਜੋ ਗੁਰਮੁਖੀ ਅੱਖਰ ਭਾਈ, ਸਿੱਖ ਸਿੱਖ ਤੇ ਸਿੱਖੋ ਜਾਈ। ਔਰ ਜੋ ਵਿਦਿਆ ਜੈਤਾ ਹੋਈ, ਅਵਰਨ ਤੇ ਵੀ ਲੇਵੇ ਸੋਈ। ਥੋੜਾ ਜਿਹਾ ਥੱਲੇ ਕਰੋ ਤੇ ਬੋਲੋ, ਪੰਜਾਬੀ ਹੋ, ਊੜਾ ਨਾ ਭੁੱਲਿਓ, ਜੂੜਾ ਨਾ ਭੁੱਲਿਓ। ਪੰਜਾਬੀ ਹੋ, ਊੜਾ ਜੂੜਾ ਭੁੱਲ ਗਏ, ਸਮਝੋ ਜਿਉਣਾ ਭੁੱਲ ਗਏ। ਕਰੀਏ ਮਾਂ ਬੋਲੀ ਨਾਲ ਪਿਆਰ, ਪਾਈਏ ਦੁਨੀਆ ਵੀ ਸਤਿਕਾਰ।
ਸਵਾਦ ਝਲਕ ਜਿਹੜੀ ਉਹ ਸਾਹਮਣੇ ਨਹੀਂ ਆਉਂਦੀ। ਸੋ ਬੜੇ ਹੀ ਸੁਚੱਜੇ ਸਪੀਕਰ ਨੇ। ਮੈਨੂੰ ਇੰਨਾ ਕੁ ਮਾਣ ਹੈ ਇਹਨਾਂ ਤੇ ਕਿ ਜਦੋਂ ਇਹ ਬੋਲਦੇ ਨੇ, ਤੁਹਾਨੂੰ ਨਾਲ ਜੋੜ ਲੈਂਦੇ ਨੇ। ਅਸੀਂ ਸੈਮੀਨਾਰ ਕਰਦੇ ਹਾਂ, ਉੱਥੇ ਬੈਠਾ ਵਿਦਿਆਰਥੀ ਇਹ ਸੋਚ ਰਿਹਾ ਹੁੰਦਾ ਵੀ ਪੈਂਤੀ ਮਿੰਟ ਹੋ ਗਿਆ, ਕਦੋਂ ਖਤਮ ਹੋਊਗਾ, ਚਾਲੀ ਮਿੰਟ ਹੋਊਗਾ ਕਦੋਂ। ਇਹਨਾਂ ਨੂੰ ਮੈਂ ਸੁਣਿਆ ਗਰਮੀ 'ਚ ਬੈਠ ਕੇ ਵੀ, ਸਰਦੀ 'ਚ ਬੈਠ ਕੇ ਵੀ, ਠੀਕ ਹੈ। ਇੱਕ ਦੋ ਵਾਰੀ ਅਸੀਂ ਬਾਹਰ ਵੀ ਕਰਿਆ ਸੀ ਗਰਾਊਂਡ ਦੇ ਵਿੱਚ ਵੀ, ਮੈਂ ਗਰਮੀ 'ਚ ਵੀ ਸੁਣਿਆ, ਸਰਦੀ 'ਚ ਵੀ। ਜਦੋਂ ਇਹ ਬੋਲ ਰਹੇ ਹੁੰਦੇ ਨੇ ਜਾਂ ਤੁਹਾਨੂੰ ਸੰਬੋਧਨ ਕਰ ਰਹੇ ਹੁੰਦੇ ਨੇ, ਸਾਡੇ ਜੋ ਮੈਂ ਜਿਵੇਂ ਹੁਣੇ ਤੁਹਾਡੀ ਗੱਲ ਕੀਤੀ ਕਿ ਆਪਾਂ ਸਾਰੇ ਹੀ ਟੀਚਰ ਵੀ ਤੇ ਵਿਦਿਆਰਥੀ ਵੀ ਅੱਜ ਦਾ ਜਿਹੜਾ ਗੁਰਬਾਣੀ ਨਾਲੋਂ ਟੁੱਟਿਆ ਹੋਇਆ, ਆਪਣੇ ਵਿਰਸੇ ਨਾਲੋਂ, ਆਪਣੇ ਧਰਮ ਨਾਲੋਂ, ਚਾਹੇ ਧਰਮ ਕੋਈ ਵੀ, ਅਸੀਂ ਟੁੱਟੇ ਹੋਏ, ਠੀਕ ਹੈ। ਸੋ ਇੰਨੇ ਵਧੀਆ ਤਰੀਕੇ ਨਾਲ ਤੁਹਾਨੂੰ ਜੋੜਨ ਦੀ ਕੋਸ਼ਿਸ਼ ਕਰਦੇ ਨੇ ਕਿ ਤੁਹਾਨੂੰ ਇਹ ਪਤਾ ਨਹੀਂ ਲੱਗਦਾ ਕਿ ਸਮਾਂ ਕਦੋਂ ਬੀਤ ਗਿਆ। ਮੈਂ ਜ਼ਿਆਦਾ ਸਮਾਂ ਨਾ ਲੈਂਦਿਆਂ ਹੋਇਆ ਬੇਨਤੀ ਕਰਾਂਗਾ।